ਐਰਕੀ ਹਰਾ ਸਵਰਾਜ ਵੀ ਚੌਥਾ ਪੰਜਵਾਂ ਹੋ ਗਿਆ ਪ੍ਰਿੰਸ, ਹੈ ਨਾ? ਸਵਾਗਤ ਆ ਦੋਸਤੋ ਫੇਰ bhalwantractorpatiala ਦੇ ਫੇਸਬੁੱਕ ਪੇਜ ਤੇ। ਤੇ ਦੋਸਤੋ, ਅੱਜ ਤੁਹਾਨੂੰ ਟਰੈਕਟਰ ਪਹਿਲਾਂ ਵੀ ਸਵਰਾਜ ਕਈ ਦਿਖਾਏ ਆ, ਤੇ ਜਦੋਂ ਆਉਣ ਲੱਗ ਜਾਂਦੇ ਤੇ ਇੱਕੋ ਨਾਲ ਦੇ ਹੀ ਟਰੈਕਟਰ, ਪਤਾ ਨਹੀਂ ਵੀ ਲਾ ਲਓ ਤੁਸੀਂ ਸੀਜ਼ਨ ਲਾ ਲਓ ਵੀ ਹਰੇ ਸਵਰਾਜਾਂ ਦਾ। ਆਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਵੀ ਆਹ ਦੇਖ ਲਓ, ਜਿਨ੍ਹਾਂ ਭਰਾਵਾਂ ਨੇ ਨਹੀਂ ਦੇਖੇ, ਵੀ ਇਹ ਸਾਦੀ ਲਿਫਟ 'ਚ ਵੀ ਹਰੇ ਸਵਰਾਜ ਜਿਹੜੇ ਸ਼ੁਰੂ ਵਾਲੇ ਮਾਡਲ ਆ, ਇੱਕ ਲੀਵਰ ਵਾਲੀ ਲਿਫਟ ਵੀ ਇਹਨਾਂ ਟਰੈਕਟਰਾਂ ਦੇ ਵਿੱਚ ਆਉਂਦੀ ਹੁੰਦੀ ਸੀ। ਬਹੁਤ ਦੌਰ ਚੱਲਿਆ ਜਦੋਂ ਇਹਨਾਂ ਦੀਆਂ ਲਿਫਟਾਂ ਲਾਹ ਕੇ ਕੰਟਰੋਲ ਲਿਫਟਾਂ ਸੇਲ ਹੁੰਦੀਆਂ ਸੀਗੀਆਂ, ਬਹੁਤ ਡਿਮਾਂਡ ਸੀ ਲਿਫਟ ਦੀ। ਤੇ ਅੱਜ ਜਿਹੜੀ ਇਹਨੂੰ ਕੰਟਰੋਲ ਲਿਫਟ ਆਉਂਦੀ ਆ ਦੋ ਲੀਵਰਾਂ ਵਾਲੀ, ਤੇ ਉਹ ਵੀ ਫੇਲ ਹੋ ਗਈ, ਉਹ ਵੀ ਸਕ੍ਰੈਪ ਹੈ ਜਦੋਂ ਦੇ ਸੁਪਰ ਸੀਡਰ ਆਏ ਆ। ਆਉਣ ਵਾਲੇ ਸਮੇਂ ਦਾ ਦੇਖੋ, ਕੱਲ੍ਹ ਦਾ ਕਿਸੇ ਨੂੰ ਨਹੀਂ ਪਤਾ ਵੀ ਕੀ ਬਦਲਾਅ ਆਉਣੇ ਆ। ਕਿਸੇ ਸਮੇਂ ਦੇ ਵਿੱਚ ਇਹ ਲਿਫਟ ਤੋਂ ਬਾਅਦ ਜਿਹੜੀ ਉਹ ਦੋ ਲੀਵਰਾਂ ਵਾਲੀ ਲਿਫਟ ਸੀ, ਇੰਨੀ ਡਿਮਾਂਡ ਸੀ ਉਹ ਲਿਫਟ ਦੀ, ਇਹ ਲੱਭਿਆ ਨਹੀਂ ਲੱਭਦੀ। ਤੇ ਅੱਜ ਉਹ ਵੀ ਲਿਫਟ ਕੰਡੇ ਦੇ ਭਾਅ ਤੁਸੀਂ ਪਟਿਆਲਿਓਂ ਲੈ ਸਕਦੇ ਹੋ, ਉਹਦੀ ਵੀ ਕੋਈ ਡਿਮਾਂਡ ਨਹੀਂ ਜਦੋਂ ਦੇ ਆ ਸੁਪਰ ਸੀਡਰ ਆਏ ਆ। ਕਿਸੇ ਚੀਜ਼ ਨੂੰ ਕੋਈ ਨਾ ਕੋਈ ਚੀਜ਼ ਫੇਲ ਕਰਨ ਵਾਸਤੇ ਪਿੱਛੇ ਤਿਆਰ ਹੀ ਬੈਠੀ ਹੁੰਦੀ ਆ। ਇਹ ਮੇਰੇ ਖਿਆਲ 82 ਮਾਡਲ ਆ, ਜਿਹੜੇ ਆ ਵੱਧ ਬੈਗ 'ਚ ਆ ਪੱਲੇ ਚੌੜੇ ਆ ਗਏ ਸੀ, ਆ ਨਿਸ਼ਾਨੀ ਸੀ ਵੀ ਚੌੜੇ ਪੱਲਿਆਂ ਵਾਲੇ 82 ਮਾਡਲ ਆ। ਦੇਗੀ ਚੁੱਲ੍ਹਾ ਇਹਨੂੰ ਵੀ ਦੇਖੋ, ਪਹਿਲਾਂ ਕੰਪਨੀਆਂ ਕਿੰਨੇ ਸੋਹਣੇ PTL ਦਾ ਮਾਰਕ ਆ ਉਹੀ, ਤੇ ਦੇਗ ਵਾਲੇ ਚੁੱਲ੍ਹੇ ਲਾਉਂਦੀਆਂ ਸੀਗੀਆਂ, ਵੇਟ ਦਿੰਦੇ ਸੀ ਟਰੈਕਟਰ ਨੂੰ ਕਾਫੀ। ਹੁਣ ਤਾਂ ਕੰਪਨੀਆਂ ਸਿਰਫ ਵਜਨ ਘਟਾਉਣ ਤੇ ਲੱਗੀਆਂ ਹੋਈਆਂ। ਇਹ ਟਰੈਕਟਰ ਦਾ ਵਜਨ ਮੈਨੂੰ ਲੱਗਦਾ ਅੱਜ ਵਾਲੇ ਸਵਰਾਜ ਨਾਲੋਂ ਕਿਤੇ ਭਾਰਾ ਹੋਣਾ। ਜਿਹੜਾ ਹੁਣ ਟਰੈਕਟਰ ਆਉਂਦਾ ਉਹਦਾ ਤਾਂ ਵੇਟ ਹੀ ਕੁਛ ਨਹੀਂ। ਇਹ ਹਾਂਡੀ ਮਗਰਲੀ ਡਿਫਰੈਂਸ਼ੀਅਲ ਹਾਂਡੀ 170-80 ਕਿਲੋ ਦੀ ਸੀ, ਤੇ ਅੱਜ ਦਾ ਵਜਨ ਹੀ 130-35 ਕਿਲੋ ਆ। 50 ਕਿਲੋ ਤਾਂ ਕੰਪਨੀ ਇਹਦੇ ਚੋਂ ਵਜਨ ਖਾ ਗਈ, 30-40 ਕਿਲੋ ਇਹਦੇ ਚੋਂ ਖਾ ਗਈਆਂ। ਅਗਾਂਹ ਅੱਗੇ ਵਜਨ ਇਸ ਤਰ੍ਹਾਂ ਹੀ ਘਟਾਉਂਦੇ ਘਟਾਉਂਦੇ, ਇਹ ਕੰਪਨੀਆਂ ਦੀ ਮੰਨੀਏ ਤਾਂ ਉਹ ਕਹਿੰਦੇ ਜੇ ਮਹਿੰਗਾਈ ਬਹੁਤ ਆ। ਜਿਹੜੀ ਮਹਿੰਗਾਈ ਆ, ਜਿਹੜੀ ਕੋਸਟ ਆਫ ਪ੍ਰੋਡਕਸ਼ਨ ਆ, ਉਹ ਇੱਧਰੋਂ ਪੂਰਾ ਕਰ ਲੈਂਦੀਆਂ ਕੰਪਨੀਆਂ। ਤੇ ਇਹਦਾ ਵੀ ਤੁਹਾਨੂੰ ਦਿਖਾਉਂਦੇ ਆ ਕਿੱਥੋਂ ਦਾ ਲਾਇਸੈਂਸ ਸੀਗਾ, ਉੱਦਣ ਆਪਾਂ ਦੇਖਿਆ ਸੀ ਉਹਦੇ ਉੱਪਰ ਸੀਗਾ। ਤੇ ਇਹ ਲਾਇਸੈਂਸ ਹੈਗਾ ਜੀ NRDC ਦਾ, NRDC ਚਮਾਰੀ, ਇਹ ਵੀ ਦੁਰਗਾਪੁਰ ਦਾ ਹੀ ਟਰੈਕਟਰ ਬਣਿਆ ਹੋਇਆ। ਦੇਖੋ, ਜਿਵੇਂ ਤੁਹਾਨੂੰ ਮੈਂ ਉੱਦਣ ਦਿਖਾਇਆ ਸੀਗਾ। ਤੇ ਇਹਦਾ ਵੀ ਇਹ 82 ਮਾਡਲ ਆ, ਮੈਂ ਤੁਹਾਨੂੰ ਪਹਿਲਾਂ ਹੀ ਦੇਖ ਲਓ, ਹਲੇ ਮੈਂ ਚਾਸੀ ਨੰਬਰ ਦੇਖਿਆ ਨਹੀਂ, ਮੈਨੂਫੈਕਚਰ 1982। ਤੇ ਪੇਟੈਂਟ, ਇਹਦਾ ਵੀ ਪੇਟੈਂਟ ਆ ਲਿਖਿਆ ਹੋਇਆ, ਪੇਟੈਂਟ ਨੰਬਰ ਤੇ 1131, 113115 ਐਂਡ 116257। ਇਹ ਪੇਟੈਂਟ ਕਰਵਾਏ ਹੋਏ ਸੀ, ਤਾਂ ਪੇਟੈਂਟ ਨੰਬਰ ਵੀ ਦੇਖ ਲਓ ਇਹਨਾਂ ਦੇ ਉੱਪਰ ਆ ਜਿਹੜੇ ਆ ਲਿਖੇ ਹੋਏ ਆ। ਤੇ ਹੁਣ ਤਾਂ ਪੇਟੈਂਟ ਲਿਖਦੇ ਹੀ ਨਹੀਂ ਗੇ। ਲਾਇਸੈਂਸ NRDC ਦਾ, ਡਿਵੈਲਪਡ ਐਟ ਚਮਾਰੀ ਬਣਦਾ, ਦੇਖਿਓ ਕਿਤੇ ਕੋਈ ਮੈਨੂੰ ਵੀ ਇੰਗਲਿਸ਼ ਪੜ੍ਹਨ ਦੇ ਵਿੱਚ ਕੋਈ ਗਲਤੀ ਹੋ ਸਕਦੀ ਹੈ, CMERI ਤੇ ਦੁਰਗਾਪੁਰ। ਤੇ ਆਹ ਆ ਗਿਆ PTL Punjab tractor limited S06। ਆ ਇਹਨਾਂ ਦੇ ਤੁਹਾਨੂੰ ਦੱਸੇ ਵੀ ਜਿਹੜੇ ਹੁਣ ਜਿਹੜੀਆਂ ਅੱਗੇ ਅੱਗੇ ਆਹ ਪੰਪ, ਮੈਂ ਉਦੋਂ ਕਹਿੰਦਾ ਸੀ ਵੀ ਸ਼ਾਇਦ ਪੰਪ ਬਦਲਿਆ ਹੋਵੇ, ਜਦ ਕਿ ਇਹ ਪੰਪ ਓਰੀਜਨਲ ਸੀ ਉਹਦੇ ਵੀ, ਤੇ ਇਹਦਾ ਵੀ ਪੰਪ, ਡੀਜ਼ਲ ਪੰਪ ਓਰੀਜਨਲ ਆ। ਫਿਲਟਰ ਬਾਡੀ ਇਹਨੂੰ ਆ ਗਈ, ਦੇਗੀ ਚੁੱਲ੍ਹਾ, ਡਬਲ ਟਾਈ ਰਾਡ, ਡਬਲ ਤੋਂ ਸਿੰਗਲ ਕਰਿਆ ਹੋਇਆ ਟਾਈ ਰਾਡ ਪਾ ਕੇ। ਪਹਿਲਾਂ ਜਿਹੜਾ ਟਾਈ ਰਾਡ ਆਉਂਦਾ ਸੀ ਦੋਨੇ ਪਾਸੇ, ਆਹ ਦੇਖੋ, ਤੇ ਇੰਨਾ ਸਿਰ ਮਾਰਦਾ ਸੀ ਇਹ, ਇੰਨੇ ਕੁ ਭਾਰੇ ਚੱਲਦੇ ਸੀ। ਅੱਜ ਤਾਂ ਪਾਵਰ ਸਟੀਅਰਿੰਗ ਵੀ ਲੋਕਾਂ ਤੋਂ ਚੱਲਦੇ ਨੇਗੇ। ਤੇ ਇਹ ਭਲੇ ਬੰਦੇ ਸੀ ਜਿਹੜੇ ਜਾਨਾਂ ਵਾਲੇ ਸੀ, ਜਿਹੜੇ ਚਲਾ ਗਏ ਟਰੈਕਟਰ ਤੇ ਅੱਜ ਜਾਨਾਂ ਵਾਲੇ ਆ। ਹਿਸਾਬ ਲਾ ਲਓ, ਇੰਨਾ ਭਾਰਾ ਸੀ ਇਹ ਸਟੀਅਰਿੰਗ ਇਹਨਾਂ ਦਾ, ਤੇ ਚੰਗੇ ਬੰਦੇ ਤੋਂ ਤਾਂ ਸੰਭਲਦਾ ਨਹੀਂ ਸੀ ਹੁੰਦਾ। ਤੇ ਬਬਲਿੰਗ ਜਦੋਂ ਕਰਦੇ ਸੀ ਤਾਂ ਮੈਂ ਕਹਿੰਦਾ ਵੀ ਨਾਂਹ ਕਰਾ ਦਿੰਦੇ, ਹਨਾ ਪ੍ਰਿੰਸ? ਹੁਣ ਤਾਂ ਪਾਵਰ ਸਟੀਅਰਿੰਗ ਆ ਗਏ, ਪਹਿਲਾਂ ਮੈਂ ਕਹਿੰਦਾ ਧੰਨ ਜਿਗਰਾ ਜਿਹੜੇ ਬਜ਼ੁਰਗ ਇਹਨਾਂ ਟਰੈਕਟਰਾਂ ਨੂੰ ਚਲਾ ਗਏ ਇੰਨੇ ਇੰਨੇ ਭਾਰੇ। ਹੁਣ ਆਹ ਸਵਰਾਜ ਖੜ੍ਹਾ ਸਿੰਗਲ ਟਾਇਰ ਵਾਲਾ, ਕਈ ਸੋਧਾਂ ਕਰਤੀਆਂ ਤੇ ਕਈ ਚੀਜ਼ਾਂ। ਤੇ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਜਾਣਕਾਰੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ।